ਆਪਣਿਆਂ ਨਾਲ ਵੈਰ ਕਮਾਲ ਦੀ ਗੱਲ ਪੰਜਾਬ ਦੇਸ਼ ਦਾ ਅੰਗ ਤੇ ਸਾਰੇ ਪ੍ਰਾਂਤਾਂ ਨੂੰ ਹਰ ਤਰੀਕੇ ਨਾਲ ਸੰਪੰਨ ਕਰਨ ਦੀ ਕੋਸ਼ਿਸ਼ ਕਰੋ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੋ ਜੇ ਤੁਸੀਂ ਐਨਐਸਏ ਵੀ ਲਾਓ ਤੇ ਬਾਕੀ ਪ੍ਰਾਂਤਾਂ ਦੀ ਸਜ਼ਾ ਇੱਕ ਸਾਲ ਦੀ ਪੰਜਾਬ ਦੇ 2 ਸਾਲ ਦੀ ਇੱਥੇ 2 ਸਾਲ ਦੀ ਜਿਸ ਜਿਸ ਪ੍ਰਾਂਤ ਵਿੱਚ ਤੁਸੀਂ ਡੈਮ ਬਣਾਓ ਉਸ ਪ੍ਰਾਂਤ ਦੇ ਹਵਾਲੇ ਕਰ ਦਿਓ ਪਰ ਇੱਥੇ ਤੁਸੀਂ ਭਾਖੜਾ ਬਣਾਉ ਤੇ ਆਪਣਾ ਹੀ ਕੰਟਰੋਲ ਰੱਖੋ ਪੰਜਾਬ ਨੂੰ ਨਹੀਂ ਦੇਣਾ ਇਹ ਕਿਉਂ ਦਿੱਤਾ ਜਾਂਦਾ ਇਹਨੂੰ ਤੁਸੀਂ ਅੰਗ ਕਦੀ ਸਮਝਿਆ ਹੀ ਨਹੀਂ ਕਿ ਜਦ ਤੁਸੀਂ ਪੰਜਾਬ ਨੂੰ ਆਪਣਾ ਅੰਗ ਨਹੀਂ ਸਮਝਦੇ ਤੇ ਪੰਜਾਬ ਦੇ ਚ ਰਹਿਣ ਵਾਲਾ ਤੁਹਾਡਾ ਅੰਗ ਕਿਸ ਤਰ੍ਹਾਂ ਹੋਵੇਗਾ ਉਸ ਨੂੰ ਤੁਸੀਂ ਆਪਣਾ ਗਾ ਇੱਕ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਆਪਣੋਂ ਸੇ ਬੈਰ ਰੱਖਣਾ ਤੂੰ ਨੇ ਬੁੱਤੋਂ ਸੇ ਸਿੱਖਾ ਤੈਨੂੰ ਪਤਾ ਹੀ ਨਹੀਂ ਸਿੱਖ ਇਸ ਦੇਸ਼ ਦਾ ਜਿੰਨਾ ਆਪਣਾ ਹੈ ਹੋਰ ਕੋਈ ਆਪਣਾ ਨਹੀਂ ਇੱਥੇ ਤੇ ਪੁਰਾਣੇ ਬੰਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਇੱਥੇ ਤੇ ਖਿਮਾ ਕਰਨੀ ਭਗਤ ਸਿੰਘ ਜੈਸੇ ਸਿੱਖਾਂ ਦੇ ਚ ਪੈਦਾ ਹੋਏ ਜੋ ਦੇਸ਼ ਨੂੰ ਆਜ਼ਾਦ ਕਰਾਉਂਦੇ ਰਹੇ ਇੱਥੇ ਬ੍ਰਾਹਮਣਾਂ ਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਇਤੇ ਇਤਿਹਾਸ ਹੈ ਸਾਹਮਣੇ ਤੇ ਅਸ ਹੈ ਸਾਡੇ ਵਿੱਚ ਤੁਸੀਂ ਇੱਕ ਤੇ ਜੈ ਚੰਦ ਪੈਦਾ ਕਰਕੇ ਦਿਖਾਓ ਇਤਿਹਾਸ ਪੜ੍ਹ ਕੇ ਵੇਖੋ ਪੁਰਾਣਾ ਜੈ ਚੰਦਾਂ ਦੀਆਂ ੜਾਰਾਂ ਦੀਆਂ ੜਾਰਾਂ ਲੱਗੀਆਂ ਪੀਨਾਂ ਵਿੱਚ ਅਥਾ ਅਨੰਤ ਤੇ ਕਮਾਲ ਦੀ ਗੱਲ اپنوں سے بیر رکھنا اقبال کہ بھئی میں اس دیش دا واسی ہاں میں اس دیش, دیش رہنا اس دیش, دیش جمیا پلیا میرے پتا پتا اس دیش دے پر اپنوں سے بیر رکھنا تو نو بھتوں سے سیکھا جنگو جدل سکھایا وائس کو بھی خدا نے تنگ آ کے میں نے آخر ہوں اے شہر گرو رام داس جی کا ہوئے نا قدم قدم دوتے, ہر چوک دتے, ਕੁਝ ਐਸੇ ਆਗਾਰ ਬਣਾਏ ਜਾਣ ਪਥਰਾਂ ਦੇ ਜਿੱਥੋਂ ਗੁਰੂ ਰਾਮਦਾਸ ਦੀ ਝਲਕ ਹਰ ਪਾਸੇ ਮਿਲੇ ਸ਼ਹਿਰ ਗੁਰੂ ਰਾਮਦਾਸ ਦਾ ਤੇ ਤੁਸੀਂ ਸਾਰੇ ਸ਼ਹਿਰ ਵਿੱਚ ਘੁੰਮ ਫਿਰੋ ਸਿਮਾਕਰਨੀ ਇਸ ਤਰ੍ਹਾਂ ਕੇ ਦੇ ਅਹੰਕਾਰ ਬਣਾਏ ਗਏ ਨੇ ਜਿਹਦੇ ਨਾਲ ਗੁਰੂ ਰਾਮਦਾਸ ਜੀ ਨੂੰ ਭੁੱਲ ਜਾਣ ਇਹ ਲੋਕੀ ਭੁੱਲ ਜਾਣ ਆਪਣੋਂ ਸੇ ਬੈਰ ਰੱਖਣਾ ਤੂੰ ਨੋ ਬੁੱਤੋਂ ਸੇ ਸਿੱਖਾ ਅੱਦ ਹੋ ਗਈ ਐਨਾ ਮੁਤਸ਼ੱਬ ਪਣ ਐਨੇ ਤੰਗ ਦੇ ਲਈ ਜੋ ਮੈਂ ਇਸ ਸ਼ਹਿਰ ਵਿੱਚ ਘੁੰਮ ਫਿਰ ਕੇ ਦੇਖਦਾ ਆਪਣੋਂ ਸੇ ਬੈਰ ਰੱਖਣਾ ਤੋਂ ਨੇ ਬੁਤੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾਇਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਰ ਡੈਰੋ ਹਰਮ ਕੋ ਛੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਪਸਾਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਜਾਨ ਦੇ ਦਿੱਤੇ ਤਿਲਕ ਤੇ ਜਨੇਊ ਦੀ ਖਾਤਰ ਤੇ ਤਿਲਕ ਤਾਰੇ ਜਨੇਊ ਟਾਰੇ ਕਦੀ ਜੋ ਹੈ ਸਰੇ ਆਮ ਨਹੀਂ ਕਹਿੰਦਾ ਕਿ ਮੇਰਾ ਜਨੇਊ ਬਚਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿਹਰ ਦਾ ਸਦਕਾ ਬਖਸ਼ਿਸ਼ ਦਾ ਸਦਕਾ ਕੋਈ ਕਹਿੰਦਾ ویری ہو گئے سیس گنج میں ایک دفعہ آگ بھی لائی گئی سے. اپنوں سے بیر رکھنا تو نے بتوں سے سیکھا جنگو جدل سکھایا وائس کو بھی خدا نے تنگ آ کے میں نے آخر دیرو حرم کو چھوڑا وائس کا واضح چھوڑا چھوڑے تیرے فسانے وی پنجی ایتی پینتیس سال پہلے اقبال ایک نے یہ ایک کہ چھ سو سال پہلے کہندہ ہے ہمرا جھگڑا رہا کو پندت مولا چھاڑے دو ਭਾਵੇਂ ਇਹ ਬ੍ਰਾਹਮਣ ਜੇ ਇਕਬਾਲ ਦੇ ਟਾਈਮ ਇਤਨਾ ਕਠੋਰ ਸੀ ਤੇ ਕਬੀਰ ਦੇ ਵਕਤ ਵੀ ਇਤਨਾ ਕਠੋਰ ਸੀ ਤੇ ਜੇ ਕਬੀਰ ਦੇ ਵਕਤ ਇਤਨਾ ਕਠੋਰ ਸੀ ਤੇ ਮਹਾਤਮਾ ਬੁੱਧ ਦੇ ਵਕਤ ਵੀ ਇਤਨਾ ਕਠੋਰ ਸੀ ਕਦੀ ਉਸਨੇ ਬ੍ਰਾਹਮਣੀ ਨਿਜ਼ਾਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਆਖਿਆ ਨਹੀਂ ਇਹ ਕਠੋਰਤਾ ਮੈਨੂੰ ਕਬੂਲ ਨਹੀਂ ਇਹ ਮੈਨੂੰ ਜੋ ਹੈ ਪਰਵਾਹ ਨਹੀਂ ਤੋਂ ਬ੍ਰਾਹਮਣੀ ਨਿਜ਼ਾਮ ਦੀਆਂ ਧਜੀਆਂ ਉਡਾਈਆਂ ਮਹਾਤਮਾ ਬੁੱਧ ਨੇ ਤੇ ਪਤਾ ਹੈ ਬ੍ਰਾਹਮਣ ਕਿਉਂਕਿ ਕਠੋਰ ਤੇ ਸੀ ਸ਼ਸਤਰ ਲੈ ਕੇ ਆਇਆ 12 ਲੱਖ ਬੋਧ ਵਿਖਸ਼ੂ ਕਤਲ ਕਰ ਦਿੱਤੇ ਗਏ ਇਸ ਦੇ ਇਸ ਦੇ ਬ੍ਰਾਹਮਣ ਦੇ ਇਸ਼ਾਰੇ ਨਾਲ ਸ਼ੰਕਰਾਚਾਰੀ ਦੇ ਇਸ਼ਾਰੇ ਇਤਿਹਾਸ ਪੜ ਕੇ ਤੇ ਦੇਖੋ ਬ੍ਰਾਹਮਣੀ ਨਿਜ਼ਾਮ ਤੋਂ ਜਦ ਵੀ ਕੋਈ ਬਾਗੀ ਹੋਇਆ ਭਈ ਇਹ ਨਿਜ਼ਾਮ ਸਾਨੂੰ ਪਰਵਾਹ ਨਹੀਂ ਇਹ ਤੇ ਪੱਥਰ ਹੈ ਇਹਦੇ ਨਾਲ ਤੇ ਜਿਹੜਾ ਨੇੜੇ ਆਂਦਾ ਉਹਦਾ ਸਿਰ ਟੁੱਟਦਾ ਇਹ ਤੇ ਪੱਥਰ ਹੈ ਪੱਥਰ ਸਾਨੂੰ ਕਬੂਲ ਨਹੀਂ ਕੋਈ ਜਿੰਦਾ ਜਗ ਦਾ ਮਨੁੱਖ ਬੈਠਣਾ ਚਾਹੀਦਾ ਹੈ ਪੱਥਰ ਕਿਉਂ ਬੈਠਣਾ ਪੱਥਰ ਤੇ ਦੇਸ਼ ਨਾਲ ਟਕਰਾਨਗੇ ਦੇਸ਼ ਨੂੰ ਚਿਖਣਾ ਜ਼ੋਰ ਕਰਨਗੇ ਤੋ 12 ਲੱਖ ਬੋਧ ਭਿਖਸ਼ੂ ਮੌਤ ਦੇ ਘਾਟ ਉਤਾਰ ਦਿੱਤੇ ਗਏ ਤੇ ਬਾਕੀ ਬੋਧ ਭਿਖਸ਼ੂ ਭੱਜ ਗਏ ਬ੍ਰਾਹਮਣਾਂ ਨੇ ਦੇਸ਼ ਵਿੱਚ ਰਹਿਣ ਨਹੀਂ ਦਿੱਤਾ ਤੇ ਕੰਨ ਨਹੀਂ ਦਿੱਤਾ ਕਬੀਰ ਪੰਥੀ ਖੜੇ ਹੋਏ ਸਨ ਬ੍ਰਾਹਮਣਾਂ ਨੇ ਮਿਟਾ ਦਿੱਤੇ ਇਤਨੀ ਮੈਂ ਅਰਜ਼ ਕਰ ਦਿੱਤੀ ਸਵਾਮੀ ਮਹਾਵੀਰ ਨੇ ਜੈਨ ਪੰਥ ਚਲਾਇਆ ਬ੍ਰਾਹਮਣਾਂ ਨੇ ਚਲਣ ਨਹੀਂ ਦਿੱਤਾ ਸਮੁੱਚੇ ਦੇਸ਼ ਵਿੱਚ 50 ਲੱਖ ਤੋਂ ਜ਼ਿਆਦਾ ਨਹੀਂ ਨੇ ਸਵਾਮੀ ਮਹਾਵੀਰ ਵੀ ਬ੍ਰਾਹਮਣੀ ਮਤ ਤੋਂ ਇਨਕਾਰੀ ਹੋਏ ਤੇ ਬ੍ਰਾਹਮਣ ਨੇ ਨਹੀਂ ਚਲਣ ਦਿੱਤਾ 50 ਲੱਖ ਤੋਂ ਜ਼ਿਆਦਾ ਨਹੀਂ ਨੇ ਹਾਲਾਂਕਿ ਜੈਨੀਆਂ ਦੇ 24 અવਤਾਰ ਨੇ ਤੇ 24 અવਤਾਰਾਂ ਦੀ ਤਪੱਸਿਆ ਮਿਹਨਤ ਖਿਮਾ ਕਰਨੀ 50 ਲੱਖ ਤੋਂ ਜ਼ਿਆਦਾ ਨਹੀਂ ਪੈਦਾ ਕਰ ਸਕੇ ਬ੍ਰਾਹਮਣੀ ਨਿਜ਼ਾਮ ਦੀ ਰੁਕਾਵਟ ਔਰ ਹੋਰ ਵੀ ਮੈਂ ਅਰਜ਼ ਕਰਾਂ ਇੱਥੇ ਸਤਨਾਮੀ ਵੀ ਨਹੀਂ ਫੈਲ ਸਕੇ ਬਹੁਤ ਵੱਡਾ ਇਹ ਪੰਥ ਚਲਿਆ ਬਹੁਤ ਵੱਡੇ ਪੱਧਰ ਦਾ ਬ੍ਰਾਹਮਣੀ ਨਿਜ਼ਾਮ ਨੇ ਹੱਥਾਂ ਦਤੇ ਰੋਕਾ ਖੜੀਆਂ ਕਰਕੇ ਇਹਨੂੰ ਵੀ ਖਤਮ ਕੀਤਾ ਤੇ ਫਿਰ ਆਏ ਗੁਰੂ ਨਾਨਕ ਕਹਿਣ ਲੱਗੇ ਜਨੇਊ ਨਹੀਂ ਪਹਿਨਦਾ ਮੈਂ ਜਨੇਊ ਪਾਵੇਂ ਸਦੀਆਂ ਤੋਂ ਪਰੰਪਰਾ ਮੇਰੀ ਉਮਤ ਦੇ ਚਹੀਏ ਕਿ ਜਨੇਊ ਪਹਿਨਦੇ ਨੇ ਪਰ ਮੈਂ ਹੁਣ ਇਸ ਪਰੰਪਰਾ ਨੂੰ ਤੋੜਦਾ ਮੈਂ ਨਹੀਂ ਜਨੇਊ ਪਹਿਨਦਾ 9 ਸਾਲ ਦੇ ਗੁਰੂ ਨਾਨਕ ਹਿਲ ਗਿਆ ਬ੍ਰਾਹਮਣੀ ਸਮਾਜ ਹੈ ਤੇ 9 ਸਾਲ ਦਾ ਬੱਚਾ ਬਾਗੀ ਇਹ ਜਨੇਊ ਨਹੀਂ ਪਹਿਨਦਾ ਜੇ ਅੱਜ ਕਹਿੰਦਾ ਹੈ ਜਨੇਊ ਨਹੀਂ ਪਹਿਨਦਾ ਤੇ ਕੱਲ ਕਹੇਗਾ ਮੈਨੂੰ ਵੈਦਿਕ ਰੀਤੀ ਪ੍ਰਵਾਨ ਨਹੀਂ ਅਰਸੋ ਇਹ ਕਹੇਗਾ ਮੈਨੂੰ ਬ੍ਰਾਹਮਣੀ ਨਿਜਾਮ ਪ੍ਰਵਾਨ ਨੇ ਹੁਣੇ ਤੋ ਹੀ ਰੋਕਾਂ ਲਾਓ ਤੋ ਖਿਮਾ ਕਰਨੀ ਕਦਮ-ਕਦਮ ਦਿੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਹੁਣ ਤੱਕ ਜੜਾ ਵੱਡਾਂ ਦੀ ਕੋਸ਼ਿਸ਼ ਕੀਤੀ ਗਈ ਪਰ ਮੈਂ ਇਹਨਾਂ ਬ੍ਰਾਹਮਣਾ ਨੂੰ ਆਖਦੇ ਹਾਂ ਇਨਾਂ ਜੜਾਂ ਦੇ ਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਔਰ ਗੁਰਗੋਬਿੰਦ ਸਿੰਘ ਜੀ ਦੇ ਲਾੜ ਲਿਆਂ ਨੇ ਆਪਣਾ ਹਉਨ ਪਾਇਆ ਖਿਮਾ ਕਰਨੀ ਜੜਾ ਨਹੀਂ ਵੱਡੀਆਂ ਜਾਂਦੀ ਬੋਲੇ ਸਤਿ ਜੀ ਹਾਂ ਕੁਣੇ ਖਾਂ ਤੇ ਮਜ਼ਬੂਤ ਰਹਿਣ ਗਿਆ ਔਰ ਮਹਾਨ ਰਹਿਣ ਗਿਆ ਜਿੱਥੇ ਤੰਗ ਆ ਕੇ ਇਕਬਾਲ ਨੇ ਆਖੇ ਜਿੱਥੇ ਤੰਗ ਆ ਕੇ ਕਬੀਰ ਨੇ ਕਿਹਾ ਔਰ ਜਿੱਥੇ ਤੰਗ ਆ ਕੇ ਗੁਰਨਾਣਕ ਦੇਵ ਜੀ ਮਹਾਰਾਜ ਨੇ ਇਤਰਾਜ਼ ਕੀਤਾ ਇਨਕਾਰ ਕੀਤਾ ਉਥੇ ਤੰਗ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣਾ ਪਿਆ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ ਸ਼ਖਰੀ ਕੋ ਤੋਂ ਬਾਂਮਣ ਕੋ ਨਾ ਹੈ ਕਹਿ ਤਪ ਆਵਤੋਂ ਜੋ ਕਰੂੰ ਸਪਸ਼ਟ ਇੰਜ ਕਹਿ ਦਿੱਤਾ ਮੈਂ ਬਾਂਮਣ ਦਾ ਪੁੱਤਰ ਹੀ ਨਹੀਂ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ گل ختم سلسلہ ختم تو اتنے وڈے پدر دتے اوتاری پورشا نے مہاتما بدھ نے سوامی مہاویر نے کبیر پنتیاں نے اور ستنامیاں نے گرو گھر نے کوشش کی تھی اور میں ارض کرا نظام کھڑے ہوئے سن سدھار کبیر پنی جینی بودھی دی کریبن مٹا دیتے گئے اس دیش ਇਤਿਹਾਸ ਤੁਸੀਂ ਪੜ੍ਹ ਕੇ ਵੇਖੋ ਮੈਂ ਜਦ ਇਸ ਢੰਗ ਨਾਲ ਦੇਖਣਾ ਕਿ ਮਿੱਟ ਕਿਉਂ ਗਏ ਮਹਾਤਮਾ ਬੁੱਧ ਜੈਸਾ ਕਪੀਸ਼ਵਰ 12 ਸਾਲ ਉਸਨੇ ਤਪ ਕੀਤਾ ਜ਼ਿੰਦਗੀ ਦੇ ਬੜੇ ਗਹਿਰੇ ਰਾਜ਼ ਉਸਨੇ ਲੱਭੇ ਉਹ ਦੇਸ਼ ਦੇ ਵਿੱਚ ਉਹਨਾਂ ਰਾਜਾਂ ਨੂੰ ਵੰਡਦਾ ਰਿਹਾ ਲੇਕਿਨ ਕਿਸ ਨੇ ਰੋਕ ਖੜੀ ਕਰ ਦਿੱਤੀ ਬ੍ਰਾਹਮਣਾਂ ਨੇ ਨਹੀਂ ਵੰਡਣ ਦੇਣਾ ਨਹੀਂ ਚਲਣ ਦੇਣਾ ਇੱਥੇ ਸੂਫੀ ਫਕੀਰਾਂ ਦੇ ਵੀ ਕਦਮ ਰੋਕੇ ਗਏ ਔਰ ਮੈਂ ਅਰਜ਼ ਕਰਾਂ ਜਿਹੜੀ ਜਿਹੜੇ ਬ੍ਰਾਹਮਣ ਤੋਂ ਸਤਾਏ ਹੋਏ ਸਨ ਉਹਨਾਂ ਸਾਰੇ ਭਗਤਾਂ ਨੂੰ ਗੁਰੂ ਅਰਜਨ ਤੇ ਗੁਰੂ ਨਾਨਕ ਦੇਵ ਜੀ ਨੇ ਅਪਣਾਇਆ ਜਿਹੜੇ ਸਤਾਇਆ ਹੋਇ ਸੰਤ ਨਾਮ ਦੇਵ ਸਤਾਇਆ ਹੋਇਆ ਸੀ ਸੂਦ ਸੂਦ ਕਰ ਮਾਰ ਉਠਾਇਓ ਕਹੋ ਕਰੋ ਬਾਪ ਬੀਠਲਾ ਸੂਦ ਸੂਦ ਕਰਕੇ ਮਾਰ ਕੇ ਮੈਨੂੰ ਬਾਹਰ ਕੱਢ ਛੜਿਆ ਮੈਂ ਦੋਵੇਂ ਮੰਦਰ ਦੇਖੇ ਨੇ ਆਂਡਾ ਤੇ ਬੀਠਲ ਮੰਦਰ ਬੀਠਲ ਮੰਦਰ ਹੈ ਪੰਡਰਪੁਰ ਦੇ ਚ ਤੇ ਜਿਹੜਾ ਮੰਦਰ ਫਿਰ ਚੁਕਿਆ ਉਹ ਹੈ ਆਂਡਾ ਦੇ ਚ ਆਉਂਡਾ ਹਜ਼ੂਰ ਸਾਹਿਬ ਤੋਂ 40 ਮੀਲ ਦੂਰੀ ਤੇ ਹੈ ਤੇ ਪੰਡਰਪੁਰ ਗਲਬਨ 300 ਮੀਲ ਪੈ ਜਾਂਦਾ ਹੈ ਇਹਨਾਂ ਦੋਵਾਂ ਥਾਂ ਤੇ ਮੈਂ ਗਿਆ ਫਿਰ ਇਹ ਆਇਆ ਮੰਦਿਰ ਵੀ ਦੇਖਿਆ ਆਉਂਡਾ ਦੇ ਚੇ ਮੂਰਤੀਆਂ ਦਾ ਮੂੰਹ ਇੱਕ ਪਾਸੇ ਤੇ ਮੰਦਿਰ ਦਾ ਦਰਵਾਜ਼ਾ ਦੂਜੇ ਪਾਸੇ ਆਜ ਵੀ ਹੈ ਹੁਣੇ ਜਦ ਪਿਛਲੇ ਦਿਨੀ ਕੋ 2 ਮਹੀਨੇ ਪਹਿਲੇ ਦਾਸ ਹਜ਼ੂਰ ਸਾਹਿਬ ਗਿਆ ਸੀ ਫਿਰ ਵੀ ਮੈਂ ਆਉਂਡਾ ਤੋਂ ਲੰਘਦਾ ਹੋਇਆ ਗਿਆ ਕਾਰ ਤੇ ਜਾ ਰਿਹਾ ਸੀ ਤੋਂ ਆਉਂਡਾ 1 ਮੀਲ ਥੱਲੇ ਜੋ ਹੈ ਹਾਈਵੇ ਤੋਂ ਥੱਲੇ ਇੱਕ ਪਾਸੇ ਕਸਬਾ ਹੈ ਮੈਂ ਕਿ ਚਲੋ ਵੇਖਦੇ ਜਾਂਦੇ ਹਾਂ ਬਾੜੀ ਉਸ ਦਾ ਮੰਦਿਰ ਬਣਾਇਆ ਜਿਵੇਂ ਤੱਕੇ ਮਾਰ ਕੇ ਮੰਦਿਰ ਚੋਂ ਬਾਹਰ ਕਢਿਆ ਸੀ ਨਾ ਤੇ ਹੁਣ ਵੀ ਉਸ ਦਾ ਛੋਟਾ ਜਿਹਾ ਮੰਦਿਰ ਨਾਮ ਦੇ ਉਹਦਾ ਬਾਹਰ ਹੀ ਬਣਾਇਆ ਹੈ ਇਹ ਨਾਮਦੇਵ ਦਾ ਥੜਾ ਜੀ ਇੱਥੇ ਬੈਠਾ ਸੀ ਤੇ ਪੰਡਰਪੁਰ ਤੇ ਮੈਂ ਨਿਰਾਲਾ ਸਿਲਸਿਲਾ ਦੇਖਿਆ ਅੰਦਰ ਵਿਠਲ ਦਾ ਮੰਦਿਰ ਵੇਖਿਆ ਤਰ੍ਹਾਂ ਤਰ੍ਹਾਂ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੇ ਜਦ ਮੈਂ ਬਾਹਰ ਨਿਕਲਣ ਲੱਗਾ ਨਾ ਦੂਜੇ ਦਰਵਾਜ਼ੇ ਤੇ ਰਾਹੀਂ ਤੇ ਦੂਜੇ ਦਰਵਾਜ਼ੇ ਦੇ ਚ ਪੌੜੀਆਂ ਦੇਤੇ ਥਾਲ ਵਿੱਚ ਇੱਕ ਮੂਰਤੀ ਸੀ ਤੇ ਪੁਜਾਰੀ ਆਵਾਜ਼ ਲਾਣਾ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ ਤੇ ਮੈਂ ਕਿਹਾ ਪੁਜਾਰੀ ਜੀ ਪਹਿਲੇ ਮੈਨੂੰ ਗੱਲ ਦੱਸੋ ਸਾਰਿਆਂ ਦੀਆਂ ਮੂਰਤੀਆਂ ਤੇ ਮੰਦਰ ਦੇ ਅੰਦਰ ਨੇ ਤੇ ਨਾਮਦੇਵ ਦੀ ਮੂਰਤੀ ਇੱਥੇ ਜੁੱਤੀਆਂ 'ਚ ਰੱਖੀ ਹੋਈ ਇੱਥੇ ਤੇ ਲੋਕੀ ਜੁੱਤੀਆਂ ਉਤਾਰ ਕੇ ਅੰਦਰ ਜਾਂਦੇ ਨੇ ਬਾਹਰ ਨਿਕਲਦੇ ਤੇ ਪੌੜੀਆਂ ਦੇ ਚ ਅਖਣ ਲਗੇ ਇਹ শূਦਰ ਹੈ ਨਾ ਇਨਕੀ ਮੂਰਤੀ ਅੰਦਰ ਸਥਾਪਨ ਨਹੀਂ ਹੋ ਸਕਦੀ শূਦਰ ਹੈ ਆਹ ਆਹ ਸੰਤ ਨੇ ਮੱਥਾ ਵੀ ਟੇਕੋ ਪੈਸੇ ਵੀ ਚੜਾਓ ਪਰ ਹੈ ਨਾ শূਦਰ ਅੰਦਰ ਨਹੀਂ ਵੜਨਦੇ ਉੱਥੇ ਬੋਲ ਮੈਂ ਆਪਣੇ ਪੈਰੀ ਚ ਨੋਟ ਕੀਤੇ ਮੈਂ ਇੱਕ ਨਾਮ ਦਿਓ ਤੈਨੂੰ ਉਦੋਂ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕਢਿਆ ਸੀ ਅੱਜ ਤੇਰੀ ਮੂਰਤੀ ਨੂੰ ਧੱਕੇ ਮਾਰ ਕੇ ਬਾਹਰ ਕਢਿਆ ਹੈ ਇਹ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਵੜਨ ਨੂੰ ਤਿਆਰ ਨਹੀਂ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਦੇਣ ਨੂੰ ਜੋ ਹੈ ਥਾਂ ਦੇਣ ਨੂੰ ਤਿਆਰ ਨਹੀਂ ਅੱਜ ਤੱਕ ਇਹ ਨਿਜ਼ਾਮ ਮੌਜੂਦ ਹੈ ਮੂਰਤੀ ਦੇ ਅੰਦਰ ਨੇ ਸਥਾਪਨ ਕਰਨੇ ਬਾਹਰ ਬੈਠੇ ਤੌੜੀਆਂ ਤੇ ਬੈਠੇ ਤੇ ਖਿਮਾ ਕਰਨੇ ਨਾਮਦੇਵ ਜੈਸੇ ਬ੍ਰਹਮ ਗਿਆਨੀ ਨਾਲ ਇਤਨੀ ਈਰਖਾ ਕਬੀਰ ਜੈਸੇ ਸੰਤ ਨਾਲ ਇਤਨਾ ਦਰੋਹ ਮਹਾਤਮਾ ਬੁੱਧ ਜੈਸੇ ਮਹਾਨ ਪੈਗੰਬਰੀ ਪੁਰਸ਼ ਨਾਲ ਇਤਨੀ ਦੁਸ਼ਮਣੀ ਤੋਂ ਖਿਮਾ ਕਰਨੇ ਜਦ ਪੈਗੰਬਰਾਂ ਤੇ ਪੈਗੰਬਰ ਮਹਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਬਾ ਔਰ ਵੱਡਾ ਅਦਰਸ਼ ਲੈ ਕੇ ਆਏ ਤਾਂ ਉਤਨੀ ਵੱਡੀ ਦੁਸ਼ਮਣੀ ਸਾਹਮਣੇ ਆਣੀ ਸੀ ਕੁਦਰਤੀ ਗੱਲ ਹੈ کیونکہ گرو نانک نے بنا ہوئے سدھانت برامنی مت واسطے کوئی تھا نہیں جگہ نہیں ہے اور نو سال تو گرو نانک نے یہ بغاوت شروع کی تھی میں نہیں پہننا جنے ہو گل ختم میں پرمپراوادی نہیں ہوں اور میں وید بھی نہیں پڑھنا دیا نند نے کہہ دیتا گرو نانک کو وید پاٹھی تھوڑی سی گرو نانک کو کوئی سنسکرت تھوڑی آتی تھی انہوں نے निर्भय की जगह पर निर्भव लिखा है पर उन को कौन दसे गुरु नानक संस्कृत प्राण आया इस देह में टीचर सी कोई <laughs> संस्कृत पढ़ाना आया नहीं गुरु नानक सच पढ़ाना आया सच की है ए भाषा के अलग-अलग भांडे ने चाहे अरबी है फारसी है संस्कृत है पंजाबी है सिंधी है बंगाला है मराठी है, है इतने भांडे ने ਦੇਖਣਾ ਤੇ ਇਹ ਭਾਂਡੇ ਵਿੱਚ ਭੋਜਨ ਕੀ ਹੈ ਤੇ ਤੇ ਭਾਂਡੇ ਭੋਜਨ ਛਕਣ ਲਈ ਭਾਂਡੇ ਚਾਹੀਦੇ ਨੇ ਇਹ ਅਰਬੀ ਇੱਕ ਭਾਂਡਾ ਹੈ ਸੰਸਕ੍ਰਿਤ ਇੱਕ ਭਾਂਡਾ ਹੈ ਇੰਗਲਿਸ਼ ਇੱਕ ਭਾਂਡਾ ਹੈ ਪੰਜਾਬੀ ਇੱਕ ਭਾਂਡਾ ਹੈ ਔਰ ਇਸੇ ਤਰੀਕੇ ਨਾਲੇ ਬਰਤਨ ਹੈ ਬੰਗਾਲੀ ਸਿੰਧੀ ਮਰਾਠੀ ਸਵਾਲ ਤੇ ਹੈ ਭਾਂਡੇ ਚ ਹੈ ਕਿ ਭਾਂਡਾ ਸੋਨੇ ਦਾ ਹੋਵੇ ਤੇ ਭਾਂਡੇ ਦੇ ਵਿੱਚ ਮਿੱਟੀ ਹੋਵੇ ਤੇ ਭੁੱਖ ਮਿਟੇਗੀ ਮਿੱਟੀ ਖਾ ਕੇ ਤੇ ਜੇ ਭਾਂਡਾ ਅਗਰ ਮਿੱਟੀ ਦਾ ਹੋਵੇ ਉਹਦੇ 36 ਪ੍ਰਕਾਰ ਦਾ ਭੋਜਨ ਪਰੋਸਿਆ ਹੋਇਆ ਹੋਇਆ ਕਿ ਮਨ ਕੰਨੇ ਛੱਕ ਕੇ ਤ੍ਰਿਪਤੀ ਮਿਲੇਗੀ। ਆਹ ਆਹ। ਔਰ ਅਵਰ ਤੇ ਮੈਂ ਮੰਨਦਾ ਹੀ ਨਹੀਂ ਕਿ ਕੋਈ ਭਾਂਡਾ ਮਿੱਟੀ ਦਾ ਹੈ ਸਾਰੇ ਭਾਂਡੇ ਸੋਨੇ ਦੇ ਨੇ। ਚਾਹੇ ਉਹ ਸੰਸਕ੍ਰਿਤ ਹੈ ਤੇ ਚਾਹੇ ਫਾਰਸੀ ਹੈ। ਚਾਹੇ ਅਰਬੀ ਹੈ ਤੇ ਚਾਹੇ ਪੰਜਾਬੀ ਹੈ। ਚਾਹੇ ਉਰਦੂ ਹੈ ਤੇ ਚਾਹੇ ਬੰਗਲਾ ਹੈ। ਚਾਹੇ ਮਰਾਠੀ ਹੈ ਇਹ ਸਭ ਭਾਂਡੇ ਸੋਨੇ ਦੇ ਨੇ ਪਰ ਭਾਂਡੇ ਦੀ ਮਹਾਨਤਾ ਸੋਨੇ ਕਰਕੇ ਨਹੀਂ ਭਾਂਡੇ ਦੀ ਮਹਾਨਤਾ ਹੋਵੇਗੀ ਭਾਂਡੇ 'ਚ ਹੈ ਕਿ ਅਗਰ ਭਾਂਡਿਆਂ ਵਿੱਚ ਪਖੰਡ ਹੈ ਭਾਂਡਿਆਂ ਵਿੱਚ ਝੂਠ ਪਿਆ ਹੈ ਭਾਂਡਿਆਂ ਵਿੱਚ ਵਿਤਕਰੇ ਪਏ ਨੇ ਭਾਂਡਿਆਂ ਵਿੱਚ ਦੁਸ਼ਮਣੀ ਪਈ ਹੈ ਇਹਨਾਂ ਭਾਂਡਿਆਂ ਨੂੰ ਕੀ ਕਰੀਏ ਛੱਕ ਕੇ ਤਸਤੀ ਮਿਲੇਗੀ